ਕਰਾਂਗੇ ਜੀ ਇਸ ਵੇਲੇ ਜਸਲੀਨ ਜੋ ਮੈਡਮ ਜਿਹੜੇ ਐਸਡੀਐਮ ਨੇ, ਉਹਨਾਂ ਨਾਲ ਅਸੀਂ ਆਨਲਾਈਨ ਕੈਮਰੇ ਰਾਹੀਂ ਗੱਲ ਕਰਾਂਗੇ ਕਿ ਮੈਡਮ ਦਾ ਇਹਦੇ ਬਾਰੇ ਕੀ ਕਹਿਣਾ ਕਿ ਵਾਕਈ ਪ੍ਰਸ਼ਾਸਨ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ। ਉਹਨਾਂ ਦੇ ਅਸੀਂ ਜ਼ਰੂਰ ਨੰਬਰ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੋ ਇਸ ਮੈਡਮ ਨਾਲ ਗੱਲਬਾਤ ਕਰਨ ਲੱਗੇ ਹਾਂ।
ਹੈਲੋ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਐਸਡੀਐਮ ਮੈਡਮ ਜਸਲੀਨ ਕੌਰ ਬੋਲ ਰਹੇ ਜੀ?
ਹਾਂਜੀ ਹਾਂਜੀ, ਦੱਸੋ।
ਮੈਡਮ, Punjab news24 TV channel ਪੱਤਰਕਾਰ ਸਾਹਿਲ ਮਹਿਰਾ ਗੱਲ ਕਰ ਰਿਹਾ ਜੀ।
ਦੱਸੋ।
ਮੈਡਮ, ਅਸੀਂ ਇਸ ਵੇਲੇ ਸਸਰਾਲੀ ਕਲੋਨੀ ਬੰਦ ਦੇ ਉੱਤੇ ਆ ਤੇ ਕਾਫੀ ਜਿਹੜੇ ਪਾਣੀ ਬਹੁਤ ਤੇਜ਼ੀ ਨਾਲ ਆ ਰਿਹਾ ਤੇ ਲੋਕ ਇੱਥੇ ਬੜੇ ਕਹਿ ਸਕਦੇ ਕਿ ਨਾਰਾਜ਼ਗੀ ਵਿੱਚ ਬੈਠੇ ਨੇ ਜੀ।
ਠੀਕ ਹੈ ਜੀ।
ਤੇ ਮੈਡਮ, ਕੀ ਹੋਏਗਾ ਜੀ ਹਾਲ, ਸੋਲੂਸ਼ਨ ਦੱਸ ਸਕਦੇ ਹੋ ਜੀ?
ਐਸਡੀਓ ਸਾਹਿਬ ਮੌਕੇ ਤੇ ਹੀ ਨੇ ਜੀ, ਲੱਗੇ ਹੋਏ ਨੇ ਮਸ਼ੀਨਾਂ ਨਾਲ, ਗੱਲ ਕਰ ਲਓ ਇੱਕ ਵਾਰੀ। ਐਸਡੀਓ ਸਾਹਿਬ ਮੌਕੇ ਤੇ ਹੀ ਨੇ, ਤੁਹਾਨੂੰ ਟੈਕਨੀਕਲੀ ਦੱਸ ਦਿੰਦੇ ਆ ਸਾਰਾ ਕੁਝ।
ਕਿਉਂਕਿ ਮੈਡਮ, ਇਹਨਾਂ ਦਾ ਕਹਿਣਾ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਸਾਨੂੰ ਇੱਥੇ ਮਸ਼ੀਨ ਨਜ਼ਰ ਨਹੀਂ ਆ ਰਹੀ। ਮਸ਼ੀਨ ਲੱਗੀ ਹੈ, ਪਰਲੇ ਪਾਸੇ ਲੱਗੀ ਹੈ ਜੀ ਜੇਸੀਬੀ।
ਤੁਸੀਂ ਇੱਥੇ ਮੇਰਾ ਐਸਡੀਓ ਵੀ ਖੜਾ ਹੈ ਜੀ, ਐਕਸੀਅਨ ਮੇਰਾ ਸਾਹਮਣੇ ਵਾਲੇ ਪਿੰਡ 'ਚ ਗਿਆ ਹੋਇਆ ਲਸਾੜੇ ਉੱਧਰਲੇ ਲੋਕਾਂ ਨਾਲ ਗੱਲ ਕਰਨ।
ਠੀਕ ਹੈ ਜੀ।
ਦੋਨੋਂ ਜਣਿਆਂ ਨੇ ਥੋੜੀ ਦੇਰ ਚ ਆ ਜਾਣਾ ਤੁਹਾਡੇ ਕੋਲ ਤੇ ਤੁਸੀਂ ਇੱਕ ਵਾਰੀ ਸਾਰਾ ਟੈਕਨੀਕਲੀ ਜੋ ਵੀ ਅਸੀਂ ਕਰ ਰਹੇ ਹਾਂ ਤੁਹਾਨੂੰ ਸਮਝਾ ਦਿੰਦੇ, ਠੀਕ ਹੈ?
ਠੀਕ ਹੈ ਮੈਡਮ, thank you ਜੀ। ਤੋ ਇਹ ਸਨ ਜੀ ਮੈਡਮ ਜਸਲੀਨ, ਜੋ ਇਹਨਾਂ ਨੇ ਐਸਡੀਐਮ, ਜੋ ਇਹਨਾਂ ਨੇ ਦੱਸਿਆ ਕਿ ਸਾਡੇ ਮੌਕੇ ਤੇ ਐਸਡੀਓ ਵੀ ਇੱਥੇ ਨੇ, ਐਕਸੀਅਨ ਵੀ ਇੱਥੇ ਨੇ, ਪਰ ਪਿੰਡ ਵਾਲਿਆਂ ਦਾ ਕਹਿਣਾ ਕਿ ਸਾਡਾ ਕੋਈ ਇੱਥੇ ਸਾਰ ਨਹੀਂ ਲੈ ਰਿਹਾ, ਜੇ ਹੋਣਗੇ ਤੇ ਪਰ ਇੱਥੇ ਨਜ਼ਰ ਨਹੀਂ ਆ ਰਹੇ। ਸੋ ਇਹ ਮੈਡਮ ਦੇ ਵੱਲੋਂ ਜਿਹੜਾ ਸਟੇਟਮੈਂਟ ਦਿੱਤੀ ਗਈ ਹੈ, ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਕੀ ਉਹ ਵੇਟ ਕਰ ਰਿਹਾ ਕਿ ਪਾਣੀ ਪਿੰਡਾਂ ਵਿੱਚ ਜਾਵੇ ਤਾਂ ਇਹ ਆਪਾਂ ਕੰਮ ਤੇਜ਼ੀ ਨਾਲ ਕਰਾਂਗੇ। ਤੋ ਪਿਛਲੇ ਦਿਨੀ ਜਿਹੜੇ ਡੀਸੀ ਸਾਹਿਬ ਹਿਮਾਂਸ਼ੂ ਜੈਨ ਨੇ ਵੀ ਆਪਣੀ ਵਧੀਆ ਜਿਹੜੀ ਇਹ ਕਹਿ ਸਕਦੇ ਡਿਊਟੀ ਨਿਭਾਈ ਹੈ। ਸੋ ਅਸੀਂ ਸ਼ਲਾਘਾ ਕਰਦੇ ਹਾਂ ਕਿਉਂਕਿ ਡੀਸੀ ਸਾਹਿਬ ਨੇ ਵੀ ਪੂਰਾ ਆਪਣਾ ਪੂਰਾ ਸਹਿਯੋਗ ਨਿਭਾਇਆ, ਪਰ ਕਿਤੇ ਨਾ ਕਿਤੇ ਅੱਜ ਜਿਹੜੀ ਹੈ ਕੁਝ ਕਮੀ ਪਾਈ ਜਾ ਰਹੀ ਹੈ, ਜਿਹਦੇ ਕਰਕੇ ਪਿੰਡ ਵਾਲੇ ਅੱਜ ਸਸਰਾਲੀ ਕਲੋਨੀ ਦੇ ਵਿੱਚ ਜਿਹੜਾ ਧਰਨੇ ਤੇ ਬੈਠੇ ਨੇ। ਸੋ ਆਉਣ ਵਾਲੇ ਸਮੇਂ ਵਿੱਚ ਅਸੀਂ ਇਹ ਕਹਿੰਦੇ ਪ੍ਰਮਾਤਮਾ ਕਰੇ ਕਿ ਜੇ ਹਾਲਾਤ ਬਿਲਕੁਲ ਠੀਕ ਰਹਿਣ, ਕੋਈ ਇਸ ਤਰ੍ਹਾਂ ਨਾ ਹੋਵੇ ਤਾਂ, ਪਰ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੇ ਵੀ ਕੋਈ ਵੀ ਜਿਹੜੀ ਹੈ ਚੌਕਸੀ ਦੇ ਨਾਲ ਕੰਮ ਨਹੀਂ ਕੀਤਾ ਜਾ ਰਿਹਾ। ਭਾਜੀ, ਤੁਸੀਂ ਦੇਖਿਆ ਜਿਸ ਤਰ੍ਹਾਂ ਹੁਣ ਮੈਡਮ ਐਸਡੀਐਮ ਨਾਲ ਮੇਰੀ ਗੱਲ ਹੋਈ ਹੈ ਤਾਂ ਉਹ ਕਹਿੰਦੇ ਐਸਡੀਓ ਵੀ ਇੱਥੇ ਨੇ, ਐਕਸੀਅਨ ਵੀ ਇੱਥੇ ਨੇ, ਕੋਈ ਨਜ਼ਰ ਆਇਆ ਤੁਹਾਨੂੰ?
ਜੀ ਇੱਥੇ ਕਦੇ ਐਕਸੀਅਨ ਆ, ਐਸਡੀਓ ਕਿੱਥੇ ਇੱਥੇ? ਕੋਈ ਦੱਸੋ, ਕੋਈ ਅਫਸਰ ਹੈਗਾ ਇੱਥੇ? ਕੋਈ ਮੁਲਾਜ਼ਮ, ਇੱਕ ਮੁਲਾਜ਼ਮ ਕੱਚਾ ਦਿਖਾ ਲਓ ਇੱਥੇ ਮੁਲਾਜ਼ਮ ਕੋਈ ਮੈਨੂੰ। ਕੋਈ ਮੁਲਾਜ਼ਮ ਹੀ ਦਿਖਾ ਲਓ ਇੱਥੇ ਕੋਈ ਮੈਨੂੰ।
ਜੀ।
ਐਕਸੀਅਨ ਦੀ ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਛੋਟਾ ਮੁਲਾਜ਼ਮ ਦਿਖਾ ਲਓ ਇੱਥੇ ਹੈਗਾ ਕੋਈ?
ਜੀ।
ਤੁਸੀਂ ਮੌਕੇ ਤੇ ਇੱਥੇ ਮੌਜੂਦਾ ਹੀ ਆ, ਇਹ ਝੂਠ ਨਾਲ ਨਹੀਂ ਕੋਈ ਬਣਦਾ ਹੁੰਦਾ ਜੀ। ਇੱਥੇ ਆ ਕੇ ਦੇਖੋ ਮੈਡਮ ਸਾਹਿਬ ਜੀ, ਤੁਸੀਂ ਵੀ ਇੱਥੇ ਆ ਕੇ ਦੇਖੋ, ਇੱਥੇ ਕੋਈ ਨਹੀਂ ਹੈਗਾ ਇਸ ਟਾਈਮ, ਕੋਈ ਅਫਸਰ ਨਹੀਂ ਹੈਗਾ, ਕੋਈ ਮੁਲਾਜ਼ਮ ਨਹੀਂ ਇੱਥੇ ਇਸ ਟਾਈਮ ਹੈਗਾ, ਕੋਈ ਵੀ ਇੱਕ ਵੀ।
ਤੇ ਮੈਡਮ ਦਾ ਕੀ ਕਹਿਣਾ ਵੀ ਝੂਠ ਬੋਲ ਰਹੇ ਨੇ ਮੈਡਮ?
ਝੂਠ ਹੈ ਜੀ, ਫਿਰ ਕੀ ਦੱਸੋ ਇੱਥੇ ਅਸੀਂ ਝੂਠ ਬੋਲਦੇ ਆ?
ਤੁਹਾਡੇ ਸਾਹਮਣੇ ਔਨ ਕੈਮਰਾ ਗੱਲ ਕੀਤੀ ਹੈ ਉਹਨਾਂ ਨੇ, ਕਿਹਾ ਜੀ ਐਸਡੀਐਮ ਵੀ ਇੱਥੇ, ਐਕਸੀਅਨ ਵੀ ਇੱਥੇ ਨੇ।
ਅਸੀਂ ਝੂਠ ਬੋਲਦੇ ਆ? ਦੇਖੋ, ਆਪਾਂ ਮੌਜੂਦਾ ਖੜੇ ਆ, ਉਹ ਦਫ਼ਤਰ 'ਚ ਬੈਠੇ ਨੇ। ਹੈ ਜੀ, ਆਪਾਂ ਤਾਂ ਮੌਜੂਦਾ ਹੈ ਖੜੇ, ਮੌਕੇ ਤੇ ਖੜੇ ਆ। ਮੈਡਮ ਸਾਹਿਬ ਨੂੰ ਅਸੀਂ ਚੇਤਾਵਨੀ ਦਿੰਦੇ ਆ, ਅਗਰ ਇਹਨੇ ਇੱਕ ਦੋ ਦਿਨ ਨਾ ਕੰਮ ਕੀਤਾ, ਅਸੀਂ ਯੁੱਧ ਦਾ ਬਾਤੀ ਜਾ ਕੇ ਧਰਨਾ ਲਾਵਾਂਗੇ, ਜੀਟੀ ਰੋਡ ਬੰਦ ਕੀਤਾ ਜਾਊਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।